ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਰਿਆਂ ਦਾ ਸਾਡੇ YouTube channel ਤੇ। ਜੋ ਵੀ ਵੀਰ ਭਰਾ ਭੈਣਾਂ ਸਾਡੇ ਨਾਲ ਜੁੜੀਆਂ ਹੋਈਆਂ ਹਨ, ਸਾਰਿਆਂ ਦਾ ਸਾਡੇ ਚੈਨਲ ਤੇ ਜੀ ਸਵਾਗਤ ਹੈ। ਆਪਾਂ ਗੱਲ ਕਰਨ ਲੱਗੇ ਹਾਂ ਜੀ ਦਿਵਾਲੀ ਦਾ ਤਿਉਹਾਰ, ਜੋ ਹਰਿਮੰਦਰ ਸਾਹਿਬ ਦੇ ਵਿੱਚ ਆਪਾਂ ਸਾਰੇ ਹੀ ਜਾਣਦੇ ਹਾਂ ਵੀ ਬੜੇ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਵਾ। ਇੱਕ ਟਾਈਮ ਐਸਾ ਵੀ ਸੀ ਜਿਸ ਟਾਈਮ ਸੰਗਤਾਂ ਨੂੰ ਹਰਿਮੰਦਰ ਸਾਹਿਬ ਚੋਂ ਸੁਨੇਹੇ ਭੇਜ ਕੇ ਮਨ੍ਹਾ ਕਰ ਦਿੱਤਾ ਗਿਆ ਸੀ ਵੀ ਕੋਈ ਵੀ ਗੁਰਸਿੱਖ ਪਿਆਰਾ ਉੱਥੇ ਪਹੁੰਚੇ ਨਾ। ਕਿਹੜਾ ਸੀ ਉਹ ਸਮਾਂ, ਕਿਸ ਨੇ ਭੇਜੇ ਸਨ ਉਹ ਸੁਨੇਹੇ, ਉਸ ਦੇ ਬਾਰੇ ਵਿੱਚ ਆਪਾਂ ਗੱਲ ਕਰਾਂਗੇ ਜੀ। ਹੁਣ ਆਪਾਂ ਗੱਲ ਕਰਦੇ ਹਾਂ ਜੋ ਦਿਵਾਲੀ ਦਾ ਤਿਉਹਾਰ ਹੈ, ਇਹ ਜੋ ਸ਼ੁਰੂਆਤ ਹੈ ਕਿੱਥੋਂ ਹੋਈ ਆ। ਜ਼ਿਆਦਾਤਰ ਕੀ ਆ, ਜਾਣਦੇ ਆਪਾਂ ਸਾਰੇ ਹੀ ਆ, ਜਿਸ ਟਾਈਮ ਦੁਨੀਆ ਭਰ ਦੇ ਵਿੱਚ ਦਿਵਾਲੀ ਦੇ ਦੀਵੇ ਜਗਾਏ ਜਾਂਦੇ ਆ, ਦੀਵਾਲੀ ਦੇ ਦੀਵਿਆਂ ਦੀ ਰੋਸ਼ਨੀ ਕੀਤੀ ਜਾਂਦੀ ਹੈ, ਤਾਂ ਉਸ ਦਿਨ ਸਿੱਖ ਧਰਮ ਦੇ ਵਿੱਚ ਇੱਕ ਹੋਰ ਵੀ ਰੋਸ਼ਨੀ ਹੁੰਦੀ ਹੈ। ਉਹ ਰੋਸ਼ਨੀ ਹੈ ਜੀ ਨਿਆਂ, ਸੱਚਾਈ ਅਤੇ ਆਜ਼ਾਦੀ ਦੀ। ਇਹ ਦਿਨ ਸਿੱਖਾਂ ਦੇ ਵਿੱਚ ਆਮ ਤੌਰ ਤੇ ਜੋ ਸਿੱਖ ਧਰਮ ਹੈ, ਇਸ ਦੇ ਵਿੱਚ ਬੰਦੀ ਛੋੜ ਦੇ ਦਿਵਸ ਦੇ ਨਾਲ ਦੇ ਨਾਲ ਹੀ ਮਨਾਇਆ ਜਾਂਦਾ। ਇਸ ਦਿਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹ ਜੀਆਂ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਜਹਾਂਗੀਰ ਨੇ ਕੈਦ ਕਰਕੇ ਰੱਖਿਆ ਹੋਇਆ ਸੀ। ਉਸ ਦੇ ਨਾਲ ਵਾਹਿਗੁਰੂ ਜੀ, ਉਹਨਾਂ ਦੇ ਨਾਲ ਕੁਝ ਹੋਰ ਬੇਕਸੂਰ ਰਾਜੇ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ, ਬੇਗੁਨਾਹ ਕੈਦੀ ਰਾਜੇ ਰੱਖੇ ਹੋਏ ਸਨ। ਫਿਰ ਰਾਜੇ ਵੱਲੋਂ ਹੁਕਮ ਆਉਂਦਾ ਹੈ ਕਿ ਗੁਰੂ ਸਾਹਿਬ ਨੂੰ ਰਿਹਾ ਕਰ ਦਿੱਤਾ ਜਾਵੇ, ਤੇ ਗੁਰੂ ਸਾਹਿਬ ਨੂੰ ਇਸ ਚੀਜ਼ ਦਾ ਜਾ ਕੇ ਸੁਨੇਹਾ ਦਿੱਤਾ ਜਾਂਦਾ ਹੈ ਕਿ ਗੁਰੂ ਸਾਹਿਬ ਜੀ, ਆਪ ਜੀ ਨੂੰ ਰਿਹਾ ਕਰ ਦਿੱਤਾ ਗਿਆ। ਤੇ ਗੁਰੂ ਸਾਹਿਬ ਜੀਆਂ ਦਾ ਕਹਿਣਾ ਸੀ ਕਿ ਜੇਕਰ ਅਸੀਂ ਵੀ ਰਿਹਾਈ ਤਾਂ ਹੀ ਪਾਵਾਂਗੇ ਇੱਥੋਂ, ਜਾਂ ਇੱਥੋਂ ਤਾਂ ਹੀ ਜਾਵਾਂਗੇ ਜੇਕਰ ਸਾਡੇ ਨਾਲ ਦੇ ਜੋ ਬੇਗੁਨਾਹ ਹੋਰ ਰਾਜੇ ਆ, ਇਹਨਾਂ ਨੂੰ ਵੀ ਇੱਥੋਂ ਕੱਢਿਆ ਜਾਵੇ। ਤਾਂ ਬਾਦਸ਼ਾਹ ਨੇ ਇੱਕ ਚਾਲ ਚੱਲੀ ਸੀ ਵੀ ਜੇ ਅਸੀਂ ਇਹਨਾਂ ਨੂੰ ਤਾਂ ਛੱਡਾਂਗੇ ਜੇਕਰ ਇਹ ਤੁਹਾਡੇ ਕਿਸੇ ਅੰਗ ਨੂੰ ਜਾਂ ਕਿਸੇ ਚੀਜ਼ ਨੂੰ ਫੜ ਕੇ ਬਾਹਰ ਨਿਕਲ ਸਕਣ। ਤਾਂ ਗੁਰੂ ਸਾਹਿਬ ਨੇ ਇੱਥੇ 52 ਕਲੀਆਂ ਵਾਲਾ ਚੋਲਾ ਤਿਆਰ ਕਰਵਾਇਆ ਸੀ। ਉਹ ਜੋ 52 ਕਲੀਆਂ ਵਾਲਾ ਚੋਲਾ ਵਾ, ਅੱਜ ਵੀ ਲੁਧਿਆਣਾ ਜ਼ਿਲ੍ਹੇ ਦੇ ਕੰਢਾਲੀ ਕਲਾਂ ਪਿੰਡ ਦੇ ਵਿੱਚ ਗੁਰਦੁਆਰਾ ਚੋਲਾ ਸਾਹਿਬ ਦੇ ਵਿੱਚ ਅੱਜ ਵੀ ਉਸ ਦੇ ਦਰਸ਼ਨ ਕੀਤੇ ਜਾ ਸਕਦੇ ਹਨ, ਜੋ ਉਸ ਟਾਈਮ ਗੁਰੂ ਸਾਹਿਬ ਨੇ ਪਹਿਨਿਆ ਹੋਇਆ ਸੀ।
ਤਾਂ ਉਸ ਟਾਈਮ ਗੁਰੂ ਸਾਹਿਬ ਨੇ ਉਹ 52 ਕਲੀਆਂ ਵਾਲਾ ਚੋਲਾ ਪਾ ਕੇ ਉਹ 52 ਰਾਜਿਆਂ ਨੂੰ ਕੈਦ ਦੇ ਵਿੱਚੋਂ ਰਿਹਾਈ ਕਰਵਾਈ ਅਤੇ ਆਪ ਵੀ ਗੁਰੂ ਸਾਹਿਬ ਉੱਥੋਂ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਬਾਹਰ ਆਏ। ਇਸ ਲਈ ਇਸ ਨੂੰ ਬੰਦੀ ਛੋੜ ਦਿਵਸ ਕਿਹਾ ਜਾਂਦਾ ਹੈ ਅਤੇ ਇਸ ਦਿਨ ਅਨੇਕਾਂ ਦੀ ਆਜ਼ਾਦੀ ਹੋਈ ਅਤੇ ਅਨੇਕਾਂ ਜੋ ਬੇਗੁਨਾਹ ਹਿੰਦੂ ਅਤੇ ਰਾਜਪੂਤ ਰਾਜੇ ਸਨ, ਉਹਨਾਂ ਨੂੰ ਜੋ ਹੈ ਕੈਦ ਦੇ ਵਿੱਚੋਂ ਰਿਹਾਅ ਕਰਵਾਇਆ ਗਿਆ। ਉਸ ਟਾਈਮ ਫਿਰ ਜਦੋਂ ਗੁਰੂ ਸਾਹਿਬ ਗਵਾਲੀਅਰ ਦੇ ਕਿਲ੍ਹੇ 'ਚੋਂ ਰਿਹਾਅ ਹੋ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਵਾਪਸ ਗਏ, ਤਾਂ ਸੰਗਤਾਂ ਨੇ ਉੱਥੇ ਦੀਵੇ ਜਗਾ ਕੇ ਹਰਿਮੰਦਰ ਸਾਹਿਬ ਨੂੰ ਦੀਵਿਆਂ ਨਾਲ ਸਜਾਇਆ ਅਤੇ ਇਹ ਰਾਤ ਦੀਵਿਆਂ ਦੀ ਰੋਸ਼ਨੀ ਦੇ ਨਾਲ ਚਮਕਾਈ। ਇਸ ਰਾਤ ਨੂੰ ਮੰਨਿਆ ਜਾਂਦਾ ਕਿ ਮਨੁੱਖਤਾ ਨੂੰ ਅਗਿਆਨਤਾ ਦੇ ਅੰਧਕਾਰ ਚੋਂ ਬਾਹਰ ਕੱਢ ਕੇ ਬਚਾਇਆ ਗਿਆ। ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹ ਜੀ ਤੋਂ ਬਾਅਦ ਦੇ ਵਿੱਚ ਮੁਗਲ ਹਕੂਮਤ ਦਾ ਇੰਨਾ ਜ਼ੁਲਮ ਵੱਧ ਗਿਆ, ਜਿਸ ਟਾਈਮ ਜ਼ਕਰੀਆ ਖਾਨ ਲਾਹੌਰ ਦਾ ਗਵਰਨਰ ਸੀ, ਰਾਜਾ ਸੀ, ਉਸ ਟਾਈਮ ਸਿੱਖ ਸੰਗਤਾਂ ਬਹੁਤ ਜ਼ਿਆਦਾ ਡਰਨ ਲੱਗ ਗਈਆਂ ਸਨ, ਹਰਿਮੰਦਰ ਸਾਹਿਬ ਮਤਲਬ ਪਹੁੰਚਦੀਆਂ ਨਹੀਂ ਸਨ। ਅਤੇ ਉਸ ਟਾਈਮ ਭਾਈ ਮਨੀ ਸਿੰਘ, ਵਾਹਿਗੁਰੂ ਜੀ, ਭਾਈ ਮਨੀ ਸਿੰਘ ਜੀ ਹਰਿਮੰਦਰ ਸਾਹਿਬ ਦੇ ਗ੍ਰੰਥੀ ਸਾਹਿਬਾਨ ਦੇ ਪ੍ਰਬੰਧ ਤੇ ਨਿਯੁਕਤ ਹੋਏ ਅਤੇ ਉਹਨਾਂ ਨੇ ਸਿੱਖ ਸੰਗਤਾਂ ਨੂੰ ਅਪੀਲ ਕੀਤੀ ਕਿ ਸਿੱਖ ਸੰਗਤਾਂ ਹਰਿਮੰਦਰ ਸਾਹਿਬ ਪਹੁੰਚੋ। ਅਤੇ ਉਸ ਤੋਂ ਕੀ ਹੋਇਆ ਸੀ, ਗਵਰਨਰ ਨੇ, ਜੋ ਜ਼ਕਰੀਆ ਖਾਨ ਸੀ, ਉਸ ਨੇ ਇਹ ਗੱਲ ਕਹੀ ਸੀ ਵੀ ਜੋ ਵੀ ਬੰਦਾ ਇੱਥੇ ਹਰਿਮੰਦਰ ਸਾਹਿਬ ਪਹੁੰਚੂਗਾ ਜਾਂ ਆਵੇਗਾ, ਉਸ 'ਤੇ ਇੱਕ ਟੈਕਸ ਦੇ ਤੌਰ ਤੇ ਪੈਸਿਆਂ ਦਾ ਜੋ ਹੈ ਮੁਆਵਜ਼ਾ ਲਿੱਤਾ ਜਾਵੇਗਾ। ਸੌਰੀ, ਮੁਆਵਜ਼ਾ ਨਹੀਂ ਕਹਿ ਸਕਦੇ ਉਹਨੂੰ, ਵੀ ਟੈਕਸ ਲਿੱਤਾ ਜਾਵੇਗਾ ਜੋ ਵੀ ਬੰਦਾ ਗੁਰਸਿੱਖ ਸੰਗਤ ਦੇ ਤੌਰ ਤੇ ਇੱਥੇ ਪਹੁੰਚੇਗਾ। ਤਾਂ ਉਹਨਾਂ ਤੋਂ ਜੋ ਵੀ ਬੰਦਾ ਆਊਗਾ, ਉਹਨਾਂ ਤੋਂ ਇੱਕ ਟੈਕਸ ਦੇ ਰੂਪ ਦੇ ਵਿੱਚ ਪੈਸੇ ਲਿੱਤੇ ਜਾਣਗੇ। ਤਾਂ ਉਸ ਟਾਈਮ ਭਾਈ ਮਨੀ ਸਿੰਘ ਜੀ ਨਾਲ ਇਹ ਤੈਅ ਹੁੰਦਾ ਵੀ ਤੁਹਾਨੂੰ 1500 ਰੁਪਈਆ ਉਸ ਟਾਈਮ ਦਾ ਜੋ ਹੈ ਵੀ ਅਸੀਂ ਤੁਹਾਨੂੰ ਇਹ ਚੀਜ਼ ਦਾ ਇੱਥੇ ਇਕੱਠ ਕਰਨ ਦਾ 1500 ਰੁਪਈਆ ਇੱਕ ਟੈਕਸ ਦੇ ਰੂਪ ਦੇ ਵਿੱਚ ਦੇਵਾਂਗੇ। ਤਾਂ ਗੱਲ ਮੰਨ ਲਈ ਜਾਂਦੀ ਹੈ ਵੀ ਹਾਂ ਠੀਕ ਹੈ, ਅਸੀਂ ਇਹ ਚੀਜ਼ ਨੂੰ ਮੰਨਦੇ ਹਾਂ ਵੀ ਤੁਸੀਂ 1500 ਰੁਪਈਆ ਸਾਨੂੰ ਦੇ ਦਿਓ ਅਤੇ ਆਪਦਾ ਜੋ ਹੈ ਦਿਵਾਲੀ ਦਾ ਤਿਉਹਾਰ ਮਨਾ ਲਿਓ। ਉਸ ਟਾਈਮ ਚਲੋ ਸੰਗਤਾਂ ਨੂੰ ਸੁਨੇਹੇ ਭੇਜੇ ਗਏ ਅਤੇ ਬਾਅਦ ਦੇ ਵਿੱਚ ਕੀ ਹੋਇਆ, ਜਦੋਂ ਹੌਲੀ ਹੌਲੀ ਗੱਲ ਦਾ ਪਤਾ ਲੱਗਿਆ ਸੂਈਆਂ ਤੋਂ, ਤਾਂ ਇਹ ਇੱਕ ਬਹਾਨਾ ਸੀ ਸਾਰੀ ਸਿੱਖ ਸੰਗਤ ਨੂੰ ਇਕੱਠੇ ਕਰਨ ਦਾ। ਉਹਦੇ ਵਿੱਚ ਇੱਕ ਇਹ ਸੀ, ਜ਼ਕਰੀਆ ਖਾਨ ਵੱਲੋਂ ਇੱਕ ਪਲਾਨ ਬਣਾਇਆ ਗਿਆ ਸੀ ਵੀ ਜਦੋਂ ਸਿੱਖ ਸੰਗਤ ਇਕੱਠੀ ਹੋਵੇਗੀ ਤਾਂ ਇਹਨਾਂ ਨੂੰ ਸਾਰਿਆਂ ਨੂੰ ਇਕੱਠੀਆਂ ਕਰਕੇ ਮਾਰ ਦਿੱਤਾ ਜਾਊਗਾ। ਜ਼ਕਰੀਆ ਖਾਨ ਦਾ ਤੁਹਾਨੂੰ ਜ਼ਿਆਦਾ ਇਤਿਹਾਸ ਕਾਫੀ ਬੰਦੇ ਜਾਣਦੇ ਹੋਣਗੇ ਜਾਂ ਕਿਸੇ ਨਾ ਕਿਸੇ ਦਿਨ ਹੋਰ ਵੀਡੀਓ ਪਾਵਾਂਗੇ, ਇਹਦੇ ਵਿੱਚ ਹੀ ਦੱਸਣ ਲੱਗੇ ਤਾਂ ਕਾਫੀ ਜ਼ਿਆਦਾ ਲੰਬੀ ਹੋ ਜਾਣੀ ਆ। ਤਾਂ ਇਹਨਾਂ ਨੇ ਕੀ ਕੀਤਾ, ਜ਼ਕਰੀਆ ਖਾਨ ਨੇ ਜਦੋਂ ਸਿੱਖ ਸੰਗਤ ਇਕੱਠੀ ਕਰਨੀ ਸ਼ੁਰੂ ਕਰ ਦਿੱਤੀ, ਸੌਰੀ, ਭਾਈ ਮਨੀ ਸਿੰਘ ਜੀ ਨੇ ਸਿੱਖ ਸੰਗਤ ਇਕੱਠੀ ਕਰਨੀ ਸ਼ੁਰੂ ਕਰ ਦਿੱਤੀ, ਤਾਂ ਜ਼ਕਰੀਆ ਖਾਨ ਦੇ ਸੂਈਆਂ ਤੋਂ ਪਤਾ ਲੱਗਿਆ ਵੀ ਇਹ ਸਿਰਫ ਇੱਕ ਜਾਲ ਵਸਾ ਰਹੇ ਆ ਸਾਨੂੰ ਇੱਥੇ ਇਕੱਠਿਆਂ ਕਰਕੇ ਮਾਰਨ ਦੇ ਲਈ। ਤਾਂ ਭਾਈ ਸਾਹਿਬ ਜੀਆਂ ਨੇ ਸਾਰੀ ਸੰਗਤ ਨੂੰ ਸੁਨੇਹੇ ਭੇਜੇ ਕਿ ਜਿੰਨੀ ਵੀ ਸੰਗਤ ਹੈ ਦੀਵਾਲੀ ਨੂੰ ਜਾਂ ਬੰਦੀ ਛੋੜ ਵਾਲੇ ਦਿਵਸ ਤੇ ਕੋਈ ਵੀ ਸਿੱਖ ਸੰਗਤ ਹਰਿਮੰਦਰ ਸਾਹਿਬ ਪਹੁੰਚੇ ਨਾ। ਇਸ ਤੋਂ ਖਫਾ ਹੋਏ ਨੇ ਜ਼ਕਰੀਆ ਖਾਨ ਨੇ ਭਾਈ ਮਨੀ ਸਿੰਘ ਜੀ ਦਾ ਬੰਦ-ਬੰਦ ਕਟਵਾਇਆ ਸੀ। ਸਿੱਖ ਧਰਮ ਦੇ ਮੁਤਾਬਕ ਉਹੀ ਇੱਕ ਸਹੀ ਸੱਚੀ ਦੀਵਾਲੀ ਹੈ। ਘਰਾਂ ਦੇ ਦੀਵਿਆਂ ਦੇ ਨਾਲ ਨਾਲ ਆਪਣੇ ਮਨ ਦੇ ਅੰਧਕਾਰ ਨੂੰ, ਅਗਿਆਨ ਨੂੰ ਗਿਆਨ ਦੇ ਨਾਲ ਮਿਟਾਈਏ। ਇਹ ਦਿਨ ਸਾਨੂੰ ਇੱਕ ਸੱਚਾਈ ਅਤੇ ਅਨਿਆਂ, ਸੌਰੀ, ਨਿਆਂ ਦੇ ਲਈ ਮਨੁੱਖਤਾ ਦੇ ਨਾਲ ਖੜ੍ਹੇ ਹੋਣ ਦਾ ਜਜ਼ਬਾ ਵੀ ਸਿਖਾਉਂਦਾ। ਜਿਵੇਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹ ਜੀਆਂ ਨੇ ਮਨੁੱਖਤਾ ਦੇ ਲਈ, ਸੌਰੀ, ਮਨੁੱਖਤਾ ਨੂੰ ਆਜ਼ਾਦ ਕਰਵਾਇਆ ਜੋ ਬੇਕਸੂਰ ਸਨ, 52 ਰਾਜਿਆਂ ਨੂੰ ਰਿਹਾ ਕਰਵਾਇਆ ਅਤੇ ਭਾਈ ਮਨੀ ਸਿੰਘ ਜੀ ਨੇ ਆਪਣੀ ਜਾਨ ਸੱਚ ਦੇ ਲਈ ਨਿਛਾਵਰ ਕਰ ਦਿੱਤੀ।
ਇਹ ਦੋਵੇਂ ਜੋ ਘਟਨਾ ਨੇ ਸਾਨੂੰ ਇਹ ਸਿਖਾਉਂਦੀਆਂ ਹਨ ਕਿ ਰੋਸ਼ਨੀ ਬਾਹਰੋਂ ਨਹੀਂ, ਅੰਦਰੋਂ ਜਗਾਉਣੀ ਚਾਹੀਦੀ ਹੈ। ਇਸ ਤਰ੍ਹਾਂ ਸਿੱਖ ਧਰਮ ਦੇ ਵਿੱਚ ਦਿਵਾਲੀ ਦਾ ਅਰਥ ਬੰਦੀ ਸਿੰਘਾਂ ਨੂੰ ਛੁਡਾਉਣਾ, ਅਗਿਆਨਤਾ ਦਾ ਹਨੇਰਾ ਮਿਟਾਉਣਾ ਅਤੇ ਸੱਚ ਦੀ ਜੋਤ ਨੂੰ ਜਗਾਉਣਾ ਹੈ। ਜਦ ਵੀ ਅਸੀਂ ਅੱਜ ਰਾਤ ਨੂੰ ਦੀਵੇ ਜਗਾਈਏ ਤਾਂ ਯਾਦ ਕਰੀਏ ਕਿ ਹਰ ਦੀਵਾ ਸਿਰਫ ਤੇਲ ਦੀ ਰੋਸ਼ਨੀ ਨਹੀਂ, ਸਗੋਂ ਗੁਰੂ ਦੀ ਬਖਸ਼ਿਸ਼ ਦਾ ਵੀ ਪ੍ਰਤੀਕ ਹੈ, ਜੋ ਸਾਨੂੰ ਹਨੇਰੇ ਵਿੱਚੋਂ ਰਾਹ ਦਿਖਾਉਂਦੀ ਹੈ। ਆਓ ਰਲ ਕੇ ਅਸੀਂ ਪ੍ਰਾਰਥਨਾ ਕਰੀਏ ਕਿ ਗੁਰੂ ਸਾਹਿਬ ਸਾਡੇ ਮਨ ਦੇ ਹਨੇਰੇ ਨੂੰ ਮਿਟਾ ਦੇਣ, ਤਾਂ ਸਾਨੂੰ ਉਹ ਜੋਤ ਬਖਸ਼ੇ ਜੋ ਸਦਾ ਸੱਚਾਈ ਦੀ ਰਾਹ ਤੇ ਚੱਲਣ ਦਾ ਹੌਸਲਾ ਦੇਵੇ। ਤਾਂ ਆਖਰ ਵਿੱਚ ਸਾਰਿਆਂ ਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਬੋਲਦਿਆਂ ਤੋਂ ਕੋਈ ਲਫ਼ਜ਼ ਜਾਂ ਕਿਸੇ ਦੀ ਸ਼ਾਨ ਦੇ ਖਿਲਾਫ ਕੁਛ ਲਫ਼ਜ਼ ਬੋਲੇ ਗਏ ਹੋਣ ਤਾਂ ਸੰਗਤ ਮਾਫੀ ਕਰੇ ਅਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੰਨਾ ਕੁ ਹੋ ਸਕਦਾ ਸਿੱਖ ਧਰਮ ਦੇ ਬਾਰੇ ਵਿੱਚ ਜਿੰਨੀ ਕੁ ਗੁਰੂ ਸਾਹਿਬ ਨੇ ਸਾਨੂੰ ਸਿੱਖਿਆ ਦਿੱਤੀ ਹੈ, ਉਨੀ ਕੁ ਸੰਗਤ ਦੇ ਨਾਲ ਅਸੀਂ ਸਾਂਝੀ ਕਰਨ ਦਾ ਯਤਨ ਜ਼ਰੂਰ ਕਰਿਆ ਕਰਾਂਗੇ, ਜੋ ਵੀ ਦਿਨ ਤਿਉਹਾਰ ਆਪਣਾ ਆਉਂਦਾ ਹੋਵੇਗਾ। ਧੰਨਵਾਦ ਜੀ।